ਅੱਜ ਨਾ ਗੁਲਾਬ ਸਿੱਧੂ ਬਾਰੇ ਗੱਲ ਕਰਾਂਗੇ ਆਪਾਂ। ਗੁਲਾਬ ਸਿੱਧੂ ਬਾਈ ਨੇ ਗਾਣਾ ਗਾਤਾ ਯਾਰ ਸਰਪੰਚਾਂ ਦੇ ਖਿਲਾਫ। ਤੇ ਸਰਪੰਚਾਂ ਦੇ ਖਿਲਾਫ ਗਾਣਾ ਕਾਹਦਾ ਗਾਤਾ? ਚਲੋ ਬੰਦਾ ਇਨਸਾਨ ਜਿਹੜਾ ਹੁੰਦਾ ਕਈ ਵਾਰੀ ਗਲਤੀ ਕਰ ਦਿੰਦਾ, ਪਰ ਜਿਹੜੀਆਂ ਸਰਪੰਚਾਂ ਨੇ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਕੌਣ ਨੱਥ ਪਾਊਗਾ? ਗੁਲਾਬ ਸਿੱਧੂ ਨੇ ਤਾਂ ਗਾਣਾ ਗਾਇਆ, ਸਰਪੰਚਾਂ ਨੇ ਕਣਕਾਂ ਨਹੀਂ ਛੱਡੀਆਂ ਤੇ ਕੋਠੇ ਨਹੀਂ ਛੱਡੇ ਗਰੀਬਾਂ ਦੇ। ਹੋਰ ਕਈ ਜਿਹੜੀਆਂ ਗਰਾਂਟਾਂ ਖਾ ਗਏ ਨੇ, ਉਹਨਾਂ ਦਾ ਸਰਪੰਚਾਂ ਕੋਲੋਂ ਜਾਇਜ਼ਾ ਕੌਣ ਲਊਗਾ? ਗੁਲਾਬ ਸਿੱਧੂ ਦੇ ਗਾਣੇ ਮਗਰ ਤਾਂ ਐਂ ਪੈ ਗਏ ਜਿਵੇਂ ਬਹੁਤ ਸੱਚੇ ਹੁੰਦੇ ਹੋ। ਉਹ ਕਲਕੱਤਾ ਸਰਪੰਚ ਦੇ ਮਗਰ ਤੁਸੀਂ ਇੱਕ ਵਾਰੀ ਵੀ ਨਹੀਂ ਬੋਲੇ, ਜਿਹਨੂੰ ਉਗੋਕੇ ਵਾਲੇ MLA ਨੇ ਕਿਹਾ ਸੀ ਮੈਂ ਮਾਰ ਮਾਰ ਥੱਪੜੇ ਤੈਨੂੰ ਜੇਲ੍ਹ 'ਚ ਸੁੱਟ ਦੂੰਗਾ। ਉਦੋਂ ਤੁਹਾਡੀਆਂ ਜ਼ਮੀਰਾਂ ਕਿੱਥੇ ਗਈਆਂ ਸੀ? ਜਿਹੜੇ ਖਾਨਦਾਨੀ ਸਰਪੰਚ ਬਣਦੇ ਆ ਨਾ, ਤੇ ਉਦੋਂ ਕਿੱਥੇ ਗਏ ਸੀ ਉਹ? ਇਹ ਬੰਦਿਆਂ ਨੂੰ ਸਿਰਫ ਮੁੱਦਾ ਚਾਹੀਦਾ ਹੁੰਦਾ। ਇੱਕ ਕਹੀ ਜਾਂਦਾ ਜੀ ਇਹਨੇ ਅੱਜ ਸਰਪੰਚਾਂ ਬਾਰੇ ਬੋਲਿਆ, ਕੱਲ੍ਹ ਨੂੰ CM ਬਾਰੇ ਬੋਲੂਗਾ, ਪ੍ਰਧਾਨ ਮੰਤਰੀ ਬਾਰੇ ਬੋਲੂਗਾ। ਬੋਲਾਂਗੇ, ਆਵਾਜ਼ ਨੂੰ ਤੁਸੀਂ ਰੋਕ ਥੋੜ੍ਹੀ ਲਓਗੇ। ਹੁਣ ਕਈ CM ਦੇ ਖਿਲਾਫ ਤੁਸੀਂ ਬੋਲਦੇ ਹੋ, ਹੈਂ, ਕਿਸਾਨ ਜਿਹੜੇ ਬੋਲਦੇ ਆ ਉਹਨਾਂ ਨੂੰ ਵੀ ਜਾ ਕੇ ਰੋਕ ਲਓ ਫਿਰ, ਉਹਨਾਂ ਨੂੰ ਵੀ ਜਾ ਕੇ ਰੋਕੋ ਫਿਰ। ਪ੍ਰਧਾਨ ਮੰਤਰੀ ਨੂੰ ਤਾਂ ਸ਼ਰੇਆਮ ਗਾਲਾਂ ਕੱਢੀ ਜਾਂਦੇ ਲੋਕ, ਉਹਨਾਂ ਨੂੰ ਵੀ ਜਾ ਕੇ ਰੋਕ ਲਓ। ਤੁਸੀਂ ਸਰਪੰਚਾਂ ਨੇ ਠੇਕਾ ਲੈ ਲਿਆ? ਤੁਸੀਂ ਜਿਹਦੇ ਕਿਤੇ ਮਗਰ ਪੈ ਜਾਂਦੇ ਹੋ, ਆਪਦੇ ਤੁਸੀਂ ਬੰਦੇ ਦੀ ਸਪੋਰਟ ਨਹੀਂ ਕਰਨੀ, ਭਈਆਂ ਨੂੰ ਤੁਸੀਂ ਬਾਹਰ ਕੱਢ ਦੋਗੇ ਐਂ ਪੰਜਾਬ ਚੋਂ। ਬਾਕੀ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਹੋਵੇ ਤਾਂ। ਸੱਚਾਈ ਦੇ ਨਾਲ ਹਮੇਸ਼ਾ ਚੱਲੋ ਤੇ ਸੱਚਾਈ ਦੇ ਨਾਲ ਹੀ ਦੁਨੀਆ ਜਿੱਤਦੀ ਆ, ਠੀਕ ਹੈ ਨਾ? ਇੱਥੇ ਕਾਲੇ ਧੰਦੇ ਵਾਲੇ ਜਿਵੇਂ DIG ਵਰਗੇ, ਇਹ 2 ਮਿੰਟਾਂ 'ਚ ਫੜੇ ਜਾਂਦੇ ਆ, ਜਿਨ੍ਹਾਂ ਨੇ ਕਾਲੇ ਧੰਦੇ ਕੀਤੇ ਹੁੰਦੇ ਆ। ਠੀਕ ਹੈ ਜੀ।